ਮੇਰਾ ਜੀ ਗੁਰਜੰਟ ਸਿੰਘ ਗੁਰਜੰਟ ਕਿਸ ਤਰ੍ਹਾਂ ਵੇਖਦਾ ਅੱਜ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਹੁੱਲੜਵਾਜਾਂ ਤੇ ਪਹਿਲਾਂ ਦੇ ਸੀ ਨਾ ਹਸਪਤਾਲ ਦੇ ਬਾਹਰ ਖੜੇ ਸੀਗੇ ਜੀ ਇੱਥੋਂ 5-6 ਮੁੰਡੇ ਆਉਂਦੇ ਨੇ ਬੁਲਟ ਤੇ ਉਹਨਾਂ ਨੇ ਮਤਲਬ ਕਿ ਇੰਨੀ ਜ਼ਿਆਦੇ ਪਟਾਕੇ ਬਜਾਏ ਉਹਦੇ ਨਾਲ ਇੱਕ ਤਾਂ ਸਾਰਾ ਹਸਪੀਟਲ ਦੀ ਐਨ ਲੌਬੀ ਬਾਹਰ ਆ ਕੇ ਦੇਖਿਆ ਵੀ ਕੀ ਹੋ ਗਿਆ ਕੀ ਹੋ ਗਿਆ ਕੀ ਹੋ ਗਿਆ ਚਲੋ ਜੀ ਇੱਥੋਂ ਫੋਨ ਫਾਨ ਕੀਤਾ ਪੰਜਾਬ ਪੁਲਿਸ ਨੂੰ ਸੰਗਰੂਰ ਨੂੰ ਇਹਨਾਂ ਨੇ ਮੌਕੇ ਤੇ ਆ ਕੇ ਸਾਰੇ ਬਾਈਕਸ ਉਹਨੇ ਦੇਖੇ ਨੇ ਜੀ ਖੜੇ ਨੇ ਸਭ ਦੇ ਚਲਾਨ ਕੀਤੇ ਨੇ ਹੁਣੇ ਵੀ ਚਾਹੀਦੇ ਸੀਗੇ ਵਧੀਆ ਨੇ ਜੀ ਬਾਕੀ ਅਸੀਂ ਉਹਨਾਂ ਲੜਕਿਆਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਨੇ ਇਹ ਪਟਾਕੇ ਬਜਾਏ ਨੇ ਕਿਉਂਕਿ ਇਹ ਚੀਜ਼ ਨਾਲ ਛੱਟਫੇੜ ਵੀ ਲੱਗ ਸਕਦੀ ਹੈ ਜੀ ਇਹੀ ਆ ਜੀ ਆਪਣਾ ਪੰਜਾਬ ਪੁਲਿਸ ਨੇ ਬਹੁਤ ਵਧੀਆ ਨਾਲ ਦੀ ਨਾਲ ਮੌਕੇ ਤੇ ਆ ਕੇ ਕੰਮ ਕੀਤਾ ਬਾਕੀ ਖੇਤਾ ਖੂਤਾ ਤੇ ਵੀ ਦੱਸ ਦਿੰਨੇ ਪਾਰਕਿੰਗਾਂ ਜੋ ਲੱਭੇ ਨਹੀਂ ਬੁਲਟਾਂ ਤੇ ਅਸੀਂ ਦੁਬਾਰਾ ਤੋਂ ਇਹੀ ਅਪੀਲ ਕਰਦੇ ਆਂ ਵੀ ਜੋ ਵੀ ਨੌਜਵਾਨ ਸੀਗੇ ਇਹ ਉਹਨਾਂ ਦੀ ਗਲਤੀ ਆ ਨਾਲ ਗਲਤੀ ਉਹਨਾਂ ਦੇ ਮਾਪੇ-ਮਾਪੇ ਦੀ ਵੀ ਆ ਕਿਉਂਕਿ ਬੱਚੇ ਤਾਂ ਆਪਣੀ ਨੇ ਚਲੋ ਕਸੂਰ ਕਰਿਆ ਬੱਚਿਆਂ ਨੇ ਉਹਦਾ ਹਰਜਾਨਾ ਇਹਨਾਂ ਨੂੰ ਮਿਲ ਗਿਆ ਵੀ ਪਰ ਅੱਗੇ ਵਾਸਤੇ ਇਹ ਚੀਜ਼ ਦਾ ਧਿਆਨ ਰੱਖਣਾ ਇਹਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਪੁਲਿਸ ਨੇ ਇਸ ਸਵੇਰੇ ਤਕਰੀਬਨ 8:30 ਵਜੇ ਤੱਕ ਜੀ ਹਸਪੀਟਲ ਦੇ ਬਾਹਰ ਬਹੁਤ ਜ਼ਿਆਦਾ ਪਟਾਕੇ ਮਾਰੇ ਮੁੰਡਿਆ ਨੇ ਇਹ ਹੋਣਾ ਵੀ ਚਾਹੀਦਾ ਇਦਾਂ ਹੀ ਕਿਉਂਕਿ ਜ਼ਿਆਦਾਤਰ ਬਹੁਤ ਸਾਰਾ ਨੁਕਸਾਨ ਹੋ ਸਕਦੇ ਹੈ ਇਹਦੇ ਤੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਜੀ ਇਸ ਤਰ੍ਹਾਂ ਵੇਖਦਿਆਂ ਕਰਕੇ ਹਰ ਇੱਕ ਦੇ ਇਕੱਲੇ ਇਕੱਲੇ ਵਿਅਕਤੀ ਨੇ ਅੱਜਕੱਲ ਜਦੋਂ ਹੁੱਲੜਬਾਜੀ ਹੁੰਦੀ ਹੈ ਤਾਂ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਹੈ ਇਹ ਤਾਂ ਹੋ ਸਕਦਾ ਹੈ ਜੀ ਮਾਪਿਆਂ ਨੂੰ ਵੀ ਚਾਹੀਦਾ ਜੀ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿਉਂਕਿ ਜਿੱਦਾਂ ਬੋਲਟ ਪਟਾਕੇ ਮਾਰ ਰਹੇ ਸੀਗੇ ਕੋਈ ਜ਼ਬਾਕ ਜਾਂ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ ਜੀ ਤੇ ਬਹੁਤ ਵਧੀਆ ਗੱਲ ਹੈ ਪੰਜਾਬ ਪੁਲਿਸ ਦੀ ਮੌਕੇ ਤੇ ਆ ਕੇ ਇਹਨਾਂ ਨੇ ਚਲਾਣ ਕੀਤੇ ਜੀ ਅੱਜ ਸਵੇਰ ਸਕੂਲ ਟਾਈਮ ਤੋਂ ਪਹਿਲਾਂ ਤਿੰਨ ਚਾਰ ਜਗ੍ਹਾ ਜਿਵੇਂ ਡੀ.ਐਚ.ਆਰ ਸਕੂਲ ਹੌਲੀਹਾਰਡ ਸਕੂਲ ਦੇ ਵਿੱਚ ਪੇਪਰ ਹੋ ਰਹੇ ਸੀਗੇ ਅੱਜ ਕਰੀਬ 15-20 ਬੱਚਿਆਂ ਨੇ ਹੋਟਲ ਮੋਟਰਸਾਈਕਲਾਂ ਦੇ ਉੱਪਰ ਚੜ ਕੇ ਬਹੁਤ ਹੀ ਤੇਜ਼ ਤੇ ਪਟਾਕੇ ਮਾਰਦੇ ਪਬਲਿਕ ਨੇ ਉਹਨਾਂ ਦੀ ਮੂਵੀ ਬਣਾ ਲਈ ਸੀਗੀ ਮੂਵੀ ਮੈਨੂੰ ਸੈਂਡ ਕੀਤੀ ਗਈ ਮੈਂ ਆਪਣੀ ਪੁਲਿਸ ਪਾਰਟੀ ਨਾਲ ਲੈ ਕੇ ਜਿਹੜੇ ਜੀਜੀ ਸਕੂਲ ਦੀ ਬੈਕ ਸਾਈਡ ਦੇ ਉੱਤੇ ਖੇਤਾਂ ਦੇ ਵਿੱਚ ਲੋਕ ਬੱਚਿਆਂ ਨੇ ਮੋਟਰਸਾਈਕਲ ਆਏ ਸੀ ਤੇ ਹਸਪਤਾਲ ਦੇ ਇੱਕ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਆਏ ਸੀਗੇ ਉੱਥੇ ਅਸੀਂ ਜਾ ਕੇ ਬੋਲਟ ਮੋਸ਼ਨ ਖੜਿਆਂ ਦੇ ਚਲਾਨ ਕੀਤੇ ਗਏ ਨੇ ਹੁਣ ਤੱਕ ਕਰੀਬ 1,7000 ਦੇ ਅਸੀਂ ਚਲਾਨ ਕਰ ਦਿੱਤੇ ਗਏ ਨੇਗੇ ਅੱਗੇ ਜਾਰੀ ਆਗੇ ਅਸੀਂ ਤੁਹਾਡੇ ਚੈਨਲ ਆਈ ਬੱਚਿਆਂ ਦੇ ਮਾਪਿਆਂ ਨੂੰ ਵੀਲ ਕਰਦੇ ਆ ਬੱਚਿਆਂ ਨੂੰ ਵੀ ਵੀਲ ਕਰਦੇ ਆ ਵੀ ਨਾ ਪਟਾਕੇ ਮਾਰਨ ਇਹਦੇ ਨਾਲ ਤੁਹਾਡਾ ਵੀ ਨੁਕਸਾਨ ਹੁੰਦਾ ਜਿਹੜੇ ਰਾਹਗੀਰ ਜਾਂਦੇ ਲੋਕ ਉਹਨਾਂ ਦੇ ਨੂੰ ਸਾਫ ਸਦਾ ਕਿਉਂਕਿ ਜਦੋਂ ਤੁਸੀਂ ਤੇਜ਼ ਪਟਾਕਾ ਮਾਰਦੇ ਹੋ ਤਾਂ ਇਸ ਨਾਲ ਕਈ ਵਾਰ ਬੰਦੇ ਨੂੰ ਹੱਡਾ ਇੱਕ ਵੀ ਆ ਜਾਂਦਾ ਪਿੱਛੇ ਦੀ ਗੱਲ ਆ ਇੱਕ ਬਹੁਤ ਸਤਿਕਾਰਯੋਗ ਕਰਨਲ ਸਾਹਿਬ ਜੀ ਸਾਡੇ ਉਹ ਸੈਰ ਕਰ ਰਹੇ ਸੀਗੇ ਉਹਨਾਂ ਨਾਲ ਉਹਨਾਂ ਦੀ ਮੈਡਮ ਸੀ ਕਿਸੇ ਬੱਚੇ ਨੇ ਪੜਾਕਾ ਮਾਰਿਆ 1 ਲੱਖ ਤੋਂ ਨਾ ਸਾਲਵਾਰੀ ਉਹਨਾਂ ਦਾ ਵਿਚਾਰਾ ਇਹਦਾ ਚੂੜਾ ਟੁੱਟ ਗਿਆ ਸੀ ਇਸ ਲਈ ਅੱਜ ਅਸੀਂ ਬਹੁਤ ਹੀ ਮਿਹਨਤ ਕਰਕੇ ਖੇਤਾਂ ਦੇ ਵਿੱਚੋਂ ਪਾਰਕਾਂ ਦੇ ਵਿੱਚੋਂ ਲੱਭ ਕੇ ਇਹ ਵੋਟਰ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇਗੇ ਈ ਮੈਸੇਜ ਹੀ ਲੈਣਾ ਚਾਹੁੰਦੇ ਜੋ ਆਲੇ ਵੀ ਰੋਕ ਰੜਪੀ ਹੈ ਮੈਸੇਜ ਤਾਂ ਹਰ ਇੱਕ ਦੇ ਘਰ ਕਾਨੂੰਨ ਬਾਰੇ ਪਤਾ ਵੀ ਕਾਨੂੰਨ ਕੀ ਚੀਜ਼ ਆ ਪਹਿਲੀ ਗੱਲ ਤਾਂ ਚਲਾਨ ਨਾਲ ਕੋਈ ਮਸਲਾ ਹੱਲ ਨਹੀਂ ਮਸਲਾ ਹੱਲ ਤਾਂ ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਮਾਪੇ ਹੀ ਇਹਦਾ ਮਸਲਾ ਹੱਲ ਕਰ ਸਕਦੇ ਨੇਗੇ ਜਿਵੇਂ ਕਿ ਅਸੀਂ 1.7 ਲੱਖ ਦੇ ਚਲਾਨ ਕੀਤੇ ਨੇਗੇ ਇਹ ਚਲਾਨ ਦਾ ਮਸਲਾ ਹੱਲ ਹੋਵੇ ਚਲਾਨ ਤਾਂ ਇੱਕ ਡਰਾਬਾ ਵੀ ਚਲਾਨ ਕਰਤਾ ਮਾਪਿਆਂ ਦੇ ਪੈਸੇ ਜਾ ਰਹੇ ਨੇਗੇ ਕਿਉਂਕਿ ਬੱਚਿਆਂ ਨੇ ਤਾਂ ਭਰਨੇ ਨਹੀਂ ਮਾਪੇ ਭਰਨਗੇ ਇਹ ਮਾਪੇ ਹੀ ਰੋਕ ਸਕਦੇ ਨੇ ਕੋਈ ਵੀ ਕੰਮ ਆਗਾ ਉਹ ਘਰ ਤੋਂ ਹੀ ਸ਼ੁਰੂ ਹੁੰਦਾ ਤਾਂ ਘਰ ਦੇ ਵਿੱਚ ਹੀ ਬੰਦ ਹੋ ਸਕਦਾ